ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ।
ਕੀ ਘਟਨਾ ਕੀ ਹੋਈ ਹੈ? ਤੁਸੀਂ ਇੱਥੇ ਦਾਖਲ ਹੋਏ ਹੋ, ਸੱਟਾਂ ਵੀ ਕਾਫੀ ਵੱਜੀਆਂ ਹੋਈਆਂ ਤੁਹਾਡੇ।
ਮੈਂ ਜੀ ਵਰਧਮਾਨ ਚੌਂਕੀ ਗਿਆ ਸੀਗਾ ਕੰਪਲੇਂਟ ਕਰਨ ਵਾਸਤੇ। ਮਨਜੀਤ ਸਿੰਘ ਨੇ ਤੇ ਇੱਕ ਮੁਨਸ਼ੀ ਆ, ਇਹਨਾਂ ਨੇ ਮੇਰੇ ਨਾਲ ਕੁੱਟਮਾਰ ਸ਼ੁਰੂ ਕਰਤੀ। ਫਿਰ ਸਾਰੀ ਪੁਲਿਸ ਨੇ, ਜਿਹੜੀ ਉੱਥੇ ਚੌਂਕੀ 'ਚ ਪੁਲਿਸ ਸੀ, ਸਾਰੇ ਪੁਲਿਸ ਨੇ ਮੈਨੂੰ ਕੁੱਟਿਆ। ਮੇਰੀ ਪੱਗ ਨੂੰ ਫੁੱਟਬਾਲ ਬਣਾ ਕੇ, ਜਿਵੇਂ ਫੁੱਟਬਾਲ 'ਤੇ ਲੱਤ ਮਾਰਦੇ ਆ, ਇਸ ਤਰ੍ਹਾਂ ਲੱਤ ਮਾਰੀ। ਕੇਸਾਂ ਤੋਂ ਫੜ ਕੇ ਮੈਨੂੰ ਘੜੀਸ ਕੇ ਉਹ ਦੂਜੇ ਕਮਰੇ ਤੱਕ ਲੈ ਕੇ ਗਿਆ। ਫਿਰ ਉਹ ਸਾਰੇ ਜਣਿਆਂ ਨੇ ਮੈਨੂੰ ਕੂਹਣੀਆਂ ਨਾਲ, ਮੁੱਕਿਆਂ ਨਾਲ ਬਹੁਤ ਜ਼ਿਆਦਾ ਕੁੱਟਿਆ ਤੇ ਮੇਰੀ ਦਾੜ੍ਹੀ ਇੱਥੋਂ ਐਂ ਫੜ ਕੇ ਤੇ ਇੱਥੇ ਮੁੱਕਾ ਮਾਰਿਆ ਸਭ ਤੋਂ ਪਹਿਲਾਂ ਉਹਨੇ, ਇੱਥੋਂ ਐਂ ਖਿੱਚ ਕੇ, ਕੇਸਾਂ ਤੋਂ ਫੜ ਕੇ ਘੜੀਸ ਕੇ ਲੈ ਕੇ ਗਿਆ ਮੈਨੂੰ ਅਗਲੇ ਕਮਰਿਆਂ ਤੱਕ।
ਨਹੀਂ, ਕੁੱਟਿਆ ਕਿਉਂ, ਕਾਰਨ ਕੀ ਸੀ?
ਕਾਰਨ ਮੈਂ ਜੀ ਕੰਪਲੇਂਟ ਕਰਾਉਣ ਗਿਆ ਸੀਗਾ। ਉਹ ਕੋਈ ਨਸ਼ੇਈ ਸੀਗੇ, ਆਟੋ ਚਲਾ ਰਹੇ, ਉਹ ਬੇਟੇ ਦੇ ਵਿੱਚ ਆਟੋ ਮਾਰਿਆ ਤਾਂ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਐਂ ਸੀ ਵੀ ਕਿਤੇ ਚੌਂਕੀ ਦੇ ਵਿੱਚ ਕੋਈ ਗਿਆ ਸੀ ਉੱਥੇ। ਮੈਂ ਤਾਂ ਸਿਰਫ ਕੰਪਲੇਂਟ ਕਰਨ ਗਿਆ ਸੀ। ਉਹ ਗੱਲ ਕਰਦੇ ਕਰਦੇ ਮੈਂ ਉਹਨਾਂ ਨੂੰ ਇਹ ਆਖਿਆ, ਮੈਂ ਕਿਹਾ, ਭਾਈ ਸਾਹਿਬ, 3 ਨੰਬਰ ਗਲੀ ਅਮਰਪੁਰਾ ਬਸਤੀ ਦਾ ਬਹੁਤ ਬੁਰਾ ਹਾਲ ਹੈ, ਇੱਥੇ ਚਿੱਟਾ ਲਾ ਕੇ ਲੋਕੀ ਐਂ ਤੁਰੇ ਫਿਰਦੇ ਆ, ਨਾਲ ਗੰਡਾਸੇ, ਕਿਰਪਾਨਾਂ ਸ਼ਰੇਆਮ ਲੈ ਕੇ ਚਾਰ ਚਾਰ ਜਣੇ ਮੋਟਰਸਾਈਕਲਾਂ ਚੜ੍ਹੇ ਫਿਰਦੇ ਆ, ਤੁਸੀਂ ਗੇੜਾ ਲਾਇਆ ਕਰੋ। ਬਸ ਜਦੋਂ ਮੈਂ ਗੇੜਾ ਲਾਉਣ ਨੂੰ ਉਹਨੂੰ ਆਖਿਆ ਵੀ ਇੱਕ ਅੱਧਾ ਗੇੜਾ ਲਾ ਲਿਆ ਕਰੋ, ਉਹ ਕਹਿੰਦਾ ਮੈਂ ਤੇਰਾ ਗੇਟ ਖੜਕਾ ਕੇ ਆਇਆ ਕਰਾਂ, ਮੈਂ ਤਾਂ ਰੋਜ਼ ਆਉਂਦਾ। ਮੈਂ ਕਿਹਾ, ਭਾਈ ਸਾਹਿਬ, ਮੈਂ ਤਾਂ ਇੱਥੇ ਹੀ ਬੈਠਾ ਹੁੰਦਾ, ਮੇਰੀ ਸ਼ੌਪ ਆ ਇੱਥੇ 3 ਨੰਬਰ ਦੇ ਵਿੱਚ, ਮੈਂ ਤਾਂ ਕਦੇ ਦੇਖਿਆ ਨਹੀਂ। ਬਸ ਇੰਨੇ 'ਤੇ ਉਹ ਮੇਰੇ 'ਤੇ ਗੁੱਸਾ ਕਰ ਗਿਆ। ਬਸ ਪਤਾ ਨਹੀਂ ਹੁਣ ਕੀ ਹੋ ਗਿਆ, ਇੱਕੋ ਦਮ ਹੀ ਮੇਰੀ ਦਾੜ੍ਹੀ ਫੜ ਕੇ ਮੁੱਕੇ ਮਾਰੇ। ਮੁੱਕੇ ਮਾਰਨ ਤੋਂ ਬਾਅਦ ਘੜੀਸਣ ਲੱਗ ਗਿਆ, ਬਾਹਰ ਲਿਜਾ ਕੇ ਬਹੁਤ ਕੁੱਟਿਆ ਮੈਨੂੰ।
ਇਹ ਵੀ ਗੱਲ ਆ ਰਹੀ ਹੈ ਵੀ ਕੋਈ ਗਾਲਾਂ ਗੂਲਾਂ ਵੀ ਤੁਸੀਂ ਕੱਢੀਆਂ ਇਹ?
ਭਾਈ ਸਾਹਿਬ, ਕਦੇ ਕੋਈ ਮੁਲਾਜ਼ਮ ਨੂੰ ਕੋਈ, ਉਹ ਵੀ ਚੌਂਕੀ 'ਚ ਜਾ ਕੇ ਕੋਈ ਗਾਲ ਕੱਢ ਸਕਦਾ? ਬਿਲਕੁਲ ਝੂਠ ਬੋਲ ਰਿਹਾ। ਬਾਕੀ ਕੈਮਰੇ ਲੱਗੇ ਆ, ਕੈਮਰਿਆਂ ਦੀ ਵੀਡੀਓ ਦੇਖੋ, ਚੈੱਕ ਕਰੋ। ਬਹੁਤ ਜ਼ਿਆਦਾ ਕੁੱਟਿਆ, ਸਾਰਿਆਂ ਨੇ ਹੀ ਕੁੱਟਿਆ ਮੈਨੂੰ ਇਹਨਾਂ ਨੇ।
ਕੀ ਕਹਿਣਾ ਚਾਹੋਗੇ ਅਜਿਹੇ ਅਫਸਰਾਂ ਨੂੰ ਕਿ ਲੋਕ ਹੁਣ ਥਾਣੇ ਵੀ ਨਾ ਜਾਣ?
ਥਾਣੇ ਵੀ ਨਾ ਜਾਣ ਦੀ ਬਸ ਉਹੀ ਗੱਲ ਹੈ ਜੀ। ਦੇਖੋ, ਗਰੀਬ ਆਮ ਬੰਦਾ ਜਾਊ ਕਿੱਥੇ?
ਕਿਉਂਕਿ ਸੁਰੱਖਿਆ ਵਾਸਤੇ ਪੁਲਿਸ ਬਣਾਈ
ਜੇ ਬਾਹਰ ਦੇਖਦੇ ਆ, ਮੈਂ ਜਿਹੜੀ ਗੱਲ ਕਹਿ ਕੇ ਹਟਿਆ ਵੀ ਡਰ ਲੱਗਦਾ, ਲੋਕ ਹਥਿਆਰ ਲਈ ਫਿਰਦੇ ਆ ਨੰਗੇ। ਜੇ ਆਪਾਂ ਪੁਲਿਸ ਥਾਣੇ ਜਾਂਦੇ ਆ ਤਾਂ ਉੱਥੋਂ ਛਿੱਤਰ ਖਾਂਦੇ ਆ।